ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਗਿਆ ਜੀ 4:10 ਦਾ ਤੇ ਚਾਹ ਆਪਾਂ ਰੱਖੀ ਹੋਈ ਆ। ਮੌਸਮ ਦੇਖੋ ਤੁਸੀਂ, ਮੀਂਹ ਪੈ ਰਿਹਾ ਆ, 2:45 ਵਜੇ ਦਾ ਮੀਂਹ ਪੈ ਰਿਹਾ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ 2:45 ਤੋਂ ਪੈ ਰਿਹਾ ਤੇ ਮਤਲਬ ਡੇਢ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਦੇਖੋ ਕਿੰਨਾ ਮੀਂਹ ਪੈ ਰਿਹਾ ਹਨਾ, ਡੇਢ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਇਸੇ ਤਰ੍ਹਾਂ ਲਗਾਤਾਰ ਡੇਢ ਘੰਟੇ ਤੋਂ ਮੀਂਹ ਆ ਜਿਹੜਾ ਪੈ ਰਿਹਾ ਵਾ ਹਨਾ, ਦੇਖ ਸਕਦੇ ਹੋ। ਤੇ ਮੀਂਹ ਨੇ ਜਾਣੀ ਕਿ ਜੇ ਤਾਂ ਪੈਂਦਾ ਆ ਤਾਂ ਵਧੀਆ ਪੈਂਦਾ, ਮਤਲਬ ਕਾਫੀ ਵਾਰ ਦਿਹਾੜੀ ਵਿੱਚ ਪੈ ਜਾਂਦਾ ਆ, ਕਾਫੀ ਵਾਰ ਦਿਹਾੜੀ ਵਿੱਚ ਪੈ ਜਾਂਦਾ। ਕਈ ਵਾਰ ਛਿੱਟੇ ਜਿਹੇ ਆ ਕੇ ਹਟ ਜਾਂਦੇ ਆ ਹਨਾ, ਤੇ ਕਈ ਵਾਰ ਕਾਫੀ ਜ਼ੋਰ ਦਾ ਜਿਹੜਾ ਮੀਂਹ ਆ ਪੈ ਜਾਂਦਾ ਆ। ਕਿੱਥੇ ਕਿੱਥੇ ਮੀਂਹ ਪੈ ਰਿਹਾ ਆ ਦੱਸਿਓ ਜ਼ਰੂਰ ਹਨਾ। ਤੇ ਅੱਜ ਦਿਨ ਹੈਗਾ ਆ ਜੀ ਸ਼ੁੱਕਰਵਾਰ ਦਾ, ਸ਼ੁੱਕਰਵਾਰ ਦਾ ਦਿਨ ਆ। ਟਾਈਮ ਸ਼ਾਮ ਦੇ 4:10 ਹੋ ਗਏ। ਇੱਧਰ ਮੈਂ ਚਾਹ ਜਿਹੜੀ ਰੱਖੀ ਹੋਈ ਆ, ਚਾਹ ਆਪਾਂ ਰੱਖੀ ਹੋਈ ਆ, ਚਾਹ ਬਣ ਜੂਗੀ ਤੇ ਫਿਰ ਪੀਵਾਂਗੇ ਚਾਹ। ਤੇ ਤੁਹਾਡੇ ਵੱਲ ਮੌਸਮ ਕਿੱਦਾਂ ਆ ਦੱਸਿਓ ਜ਼ਰੂਰ ਹਨਾ। ਸਾਡੇ ਤਾਂ ਹੁਣ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇੰਨੇ ਟਾਈਮ ਦਾ ਮੀਂਹ ਪੈਂਦਾ, ਦਿਹਾੜੀ 'ਚ 3-4 ਵਾਰੀ ਆ ਜਾਂਦਾ ਆ। ਤਾਂ ਹੁਣ ਜਿਹੜਾ ਅੱਜ ਜਿਹੜਾ ਹੈਗਾ ਆ ਤੀਜੀ ਵਾਰ ਮੀਂਹ ਆਇਆ ਵਾ ਤੇ ਇਹ ਵੀ ਜਾਣੀ ਕਿ ਕਾਫੀ ਜ਼ਿਆਦਾ ਪੈ ਰਿਹਾ ਵਾ, ਕਾਫੀ ਟਾਈਮ ਦਾ ਡੇਢ ਘੰਟੇ ਦਾ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਵਾ। ਚਲੋ ਮੌਸਮ ਆ ਹਨਾ, ਮੌਸਮ ਬਦਲਦਾ ਆ ਤਾਂ ਬਿਮਾਰੀਆਂ ਵੀ ਲੱਗ ਰਹੀਆਂ ਨੇ, ਮੱਛਰ ਵਗੈਰਾ ਹਨਾ। ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ। ਹਨੇਰਾ ਹੋਇਆ ਹੋਇਆ ਵਾ, ਮੈਂ ਤਾਂ ਕਰਕੇ ਲਾਈਟ ਵੀ ਜਗਾਈ ਹੋਈ ਆ ਹਨਾ। ਹਨੇਰਾ ਹਨੇਰਾ ਵਾ, ਜੇ ਲਾਈਟ ਬੰਦ ਕਰ ਦਿੰਦੇ ਆ ਤਾਂ ਹਨੇਰਾ ਜਿਹਾ ਹੋ ਜਾਂਦਾ ਆ, ਕਿਉਂਕਿ ਬੱਦਲ ਕਾਫੀ ਜ਼ਿਆਦਾ ਹੋਏ ਨੇ, ਝੁਕੇ ਹੋਏ ਨੇ। ਤਾਂ ਟਾਈਮ ਦੇਖ ਲਓ ਤੁਸੀਂ ਵੀ ਹਨਾ, 4:10 ਹੋਏ ਆ, 15 ਮਿੰਟ ਹੋਣ ਵਾਲੇ ਆ 4 ਵੱਜ ਕੇ। ਵੈਸੇ ਹੀ ਹਨੇਰਾ ਜਿਹਾ ਲੱਗੀ ਜਾਂਦਾ ਆ ਬੱਦਲ ਕਰਕੇ, ਮੀਂਹ ਪੈਂਦਾ ਕਰਕੇ। ਤੇ ਦਾਲ ਸਬਜ਼ੀ ਕੁਛ ਹਾਲੇ ਮੈਨੂੰ ਸਮਝ ਨਹੀਂ ਆ ਰਿਹਾ। ਮੰਮੀ ਹੁਣੀ ਰਾਏਕੋਟ ਗਏ ਹੋਏ ਆ, ਸ਼ਾਇਦ ਉਹ ਲੈ ਕੇ ਹੀ ਆਉਣ ਹਨਾ, ਗੱਡੀ ਤੇ ਗਏ ਆ ਰਾਏਕੋਟ ਤੇ ਆਉਣ ਵਾਲੇ ਹੀ ਹੋਣਗੇ। ਦੇਖਦੇ ਆ ਉਹਨਾਂ ਦੇ ਆਇਆਂ ਤੋਂ ਵੀ ਅੱਜ ਕੀ ਸਬਜ਼ੀ ਬਣਦੀ ਆ। ਤੇ ਇੱਧਰ ਚਾਹ ਵੀ ਉਬਲ ਗਈ ਆ ਤੇ ਕਾਂਡ ਹੋ ਗਿਆ, ਸਾਰੀ ਚਾਹ ਉਬਲ ਗਈ, ਵਿੱਚ ਪੈ ਗਈ ਗੈਸ ਦੇ।
ਚਲੋ ਜੀ, ਗੈਸ ਆਪਾਂ ਸਾਫ਼ ਕਰਤਾ, ਚਾਹ ਬਣਾ ਕੇ ਰੱਖ ਲਈ ਹੈ। ਮੰਮੀ ਹੁਣਾਂ ਦੀ ਵੇਟ ਕਰਦੇ ਆ ਕਦੋਂ ਆਉਂਦੇ ਆ ਤੇ ਫੇਰ ਆਪਾਂ ਜਿਹੜੀ ਹੈਗੀ ਆ ਚਾਹ ਪੀਵਾਂਗੇ। ਚਲੋ ਜੀ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਤੇ ਮੀਂਹ ਦੇ ਕਦੇ ਤਾਂ ਜ਼ੋਰ ਦੇਣੇ ਆ, ਜ਼ੋਰ ਦੀ ਛਰਾਟਾ ਆ ਜਾਂਦਾ ਤੇ ਕਿਤੇ ਕਿਤੇ ਮਤਲਬ ਘੱਟ ਜਾਂਦੀਆਂ ਨੇ ਕਣੀਆਂ। ਮੀਂਹ ਪੈ ਕੇ ਵੈਸੇ ਮੌਸਮ ਠੰਡਾ ਹੋ ਜਾਂਦਾ, ਪਰ ਜਿਹੜਾ ਮੱਛਰ ਆ ਉਹ ਜ਼ਿਆਦਾ ਹੋ ਜਾਂਦਾ ਵਾ, ਬਹੁਤ ਜ਼ਿਆਦਾ ਵੱਧ ਜਾਂਦੀ ਹੈ ਮੱਛਰੀ। ਚਲੋ ਜੀ, ਆਪਾਂ ਮੰਮੀ ਹੁਣਾਂ ਦੀ ਵੇਟ ਕਰਦੇ ਹਾਂ, ਉਹਨਾਂ ਦੇ ਆਇਆਂ ਤੋਂ ਪੀਂਦੇ ਹਾਂ ਚਾਹ ਪਾਣੀ। ਲਓ ਜੀ, ਇੱਥੇ ਆਪਾਂ ਜਿਹੜੀ ਹੈਗੀ ਆ ਮੂੰਗੀ ਮਸਰੀ ਦੀ ਦਾਲ ਧਰਨ ਲੱਗੇ ਸੀ। ਮੂੰਗੀ ਮਸਰੀ ਦੀ ਦਾਲ ਮੈਂ ਭਿਉਂ ਕੇ ਰੱਖੀ ਸੀ, ਪਤੀਲੀ ਧੋ ਕੇ ਉਹਦੇ ਵਿੱਚ ਆਪਾਂ ਪਾਣੀ ਪਾ ਲਿਆ ਲੋੜ ਦੇ ਅਨੁਸਾਰ ਤੇ ਵਿੱਚ ਪਾ ਲਈ ਆਪਾਂ ਮੂੰਗੀ ਮਸਰੀ ਦੀ ਦਾਲ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ 2 ਚਮਚੇ ਨੂਨ ਦੇ, 1 ਚਮਚਾ ਮਿਰਚਾਂ ਦਾ, 1 ਚਮਚਾ ਆਪਾਂ ਪਾਤਾ ਹਲਦੀ ਦਾ ਤੇ 1 ਚਮਚਾ ਆਪਾਂ ਘਿਓ ਦਾ ਪਾਇਆ ਵੀ ਦਾਲ ਉਬਲੇ ਨਾ, ਪਰ ਫਿਰ ਵੀ ਜਿਹੜੀ ਦਾਲ ਆਪਣੀ ਉਬਲ ਗਈ ਸੀਗੀ, ਉਹ ਤੁਹਾਨੂੰ ਅੱਗੇ ਦਿਖਾਉਣੇ ਆ। ਲਓ ਜੀ, ਇੱਥੇ ਆਪਾਂ ਦਾਲ ਧਰ ਦਿੱਤੀ ਹੈ ਤੇ ਆਪਾਂ ਭਾਂਡੇ ਜਿਹੜੇ ਮਾਂਜਣ ਲੱਗ ਗਏ। ਮੈਂ ਗੈਸ ਨਾ ਜਿਹੜਾ ਸਿਮ 'ਤੇ ਕਰਨਾ ਭੁੱਲ ਗਈ ਸੀ, ਫੁੱਲ 'ਤੇ ਹੀ ਚੱਲੀ ਗਿਆ, ਮੈਂ ਧਿਆਨ ਹੀ ਨਹੀਂ ਕੀਤਾ ਤੇ ਮੈਂ ਇੱਥੇ ਭਾਂਡੇ ਧੋਣ ਲੱਗ ਗਈ, ਹੈ ਨਾ। ਸਾਰਾ ਦਿਨ ਭਾਂਡੇ ਨਹੀਂ ਨਿਬੜਦੇ ਹੈਗੇ ਕਿ ਫਿਰ ਕਹਿ ਦਿੰਦੇ ਤੁਸੀਂ ਕਰਦੇ ਕੀ ਹੋ। ਇੱਥੇ ਬੇਟਾ ਮੇਰਾ ਡੱਬਾ ਕੱਢ ਕੇ ਰੱਖ ਗਿਆ ਰੋਟੀ ਵਾਲਾ, ਕਿਉਂਕਿ ਇਹ ਨਾ ਮਤਲਬ ਕੱਢਿਆ ਤਾਂ ਪਹਿਲਾਂ ਦਾ ਹੀ ਸੀਗਾ ਤੇ ਅੰਦਰ ਬੈੱਡ 'ਤੇ ਹੀ ਰੱਖ ਗਿਆ ਸੀਗਾ। ਇਹ ਚਲੇ ਗਏ ਸੀ ਰਾਏਕੋਟ ਮੰਮੀ ਹੁਣਾਂ ਦੇ ਨਾਲ, ਤਾਂ ਕਰਕੇ। ਤੇ ਚਲੋ ਮੈਂ ਕਿਹਾ ਹੁਣ ਲਿਆ ਕੇ ਦੇ ਪੁੱਤ, ਫਿਰ ਇਹ ਲਿਆ ਕੇ ਫੜਾ ਗਿਆ ਤੇ ਮੈਂ ਜਿਹੜੇ ਬਰਤਨ ਸਾਫ਼ ਕਰ ਦੇਣੇ ਆ। ਕੜਾਹੀ ਜਿਹੜੀ ਮੈਂ ਮਾਂਜ ਕੇ ਰੱਖ ਦਿੱਤੀ ਹੈ, ਇਹ ਕੜਾਹੀ ਅਸੀਂ ਬਹੁਤ ਜ਼ਿਆਦਾ ਯੂਜ਼ ਕਰਦੇ ਜਿਹੜੀ ਮੈਂ ਮਾਂਜੀ ਆ, ਤੇ ਇਹਦਾ ਢੱਕਣ ਆ। ਚਲੋ ਜੀ, ਆਪਾਂ ਸਾਰੇ ਬਰਤਨ ਜਿਹੜੇ ਸਾਫ਼ ਕਰ ਦਿੰਦੇ ਆ। ਸਾਰਾ ਦਿਨ ਭਾਂਡੇ, ਚਾਹੇ ਸਰਦੀ ਹੋਵੇ ਚਾਹੇ ਹੋਵੇ ਗਰਮੀ ਜੀ, ਭਾਂਡੇ ਨਹੀਂ ਲੋਟ ਆਉਂਦੇ, ਹੈ ਨਾ। ਭਾਂਡੇ ਤਾਂ ਰਸੋਈ ਦੇ ਵਿੱਚ ਪਏ ਹੀ ਰਹਿੰਦੇ ਆ ਧੋਣ ਵਾਲੇ। ਤੇ ਮੈਂ ਦੇਖ ਲਓ ਇਹ ਮਤਲਬ ਇਸੇ ਵਲੋਗ ਦੇ ਵਿੱਚ ਵਿੱਚ 2-3 ਵਾਰ ਭਾਂਡੇ ਧੋ ਦੇਣੇ ਆ, ਹੈ ਨਾ। ਕਈ ਵਾਰ ਤਾਂ ਹਾਸਾ ਵੀ ਆਉਂਦਾ ਵੀ ਕੀ ਕਰੀਏ, ਕਈ ਵਾਰ ਗੁੱਸਾ ਵੀ ਚੜ੍ਹਦਾ, ਹੈ ਨਾ। ਤੇ ਚਲੋ ਜੀ, ਇੱਥੇ ਆਪਾਂ ਜਿਹੜੇ ਹੈਗੇ ਭਾਂਡੇ ਸਾਰੇ ਧੋ ਦਿੱਤੇ ਆ ਤੇ ਮੇਰੀ ਬੇਟੀ ਕਹਿੰਦੀ ਮੈਂ ਖੇਡਣ ਜਾਣਾ। ਮੈਂ ਕਿਹਾ ਨਹੀਂ ਪੁੱਤ, ਹੁਣ ਤੁਸੀਂ ਜਾਣਾ ਹੈ ਦਵਾਈ ਲੈਣ, ਦਵਾਈ ਲੈ ਕੇ ਆਇਓ। ਇਹਦਾ ਕੰਨ ਨਾ ਪਤਾ ਨਹੀਂ ਕੀ ਗੱਲ ਆ, ਕੰਨ 'ਤੇ ਫੈਂਸੀ ਹੋ ਗਈ ਤੇ ਹੁਣ ਉਹ ਕੰਨ ਦਰਦ ਕਰੀ ਜਾਂਦਾ, ਪੱਕ ਜੇ ਗਿਆ ਫੈਂਸੀ ਜੀ ਉੱਥੋਂ, ਹੈ ਨਾ। ਤੇ ਮੈਂ ਕਿਹਾ ਤੂੰ ਦਵਾਈ ਲੈ ਆ, ਤੇ ਕਹਿੰਦੀ ਠੀਕ ਆ ਮੰਮਾ, ਜਾਂਦੀ ਆ। ਤੇ ਫਿਰ ਮੈਂ ਇੱਥੇ ਜਿਹੜੇ ਡੱਬੇ ਆ, ਲੰਚ ਬਾਕਸ ਆ ਇਹਨਾਂ ਦੇ, ਉਹ ਧੋਣ ਲੱਗ ਗਈ। ਅਸੀਂ ਨਾ ਰੋਟੀ ਅਖਬਾਰ ਵਿੱਚ ਨਹੀਂ ਲਪੇਟਦੇ, ਨਾ ਕਾਗਜ਼ ਪੱਤਰ 'ਚ ਕਿਸੇ 'ਚ ਲਪੇਟੀਏ, ਨਾ ਜਿਹੜਾ ਹੈਗਾ ਆ ਮਤਲਬ ਅਸੀਂ ਪੋਣੇ 'ਚ ਹੀ ਰੋਟੀ ਲਪੇਟਦੇ ਹਾਂ, ਪੋਣੇ 'ਚ ਵਧੀਆ ਰਹਿੰਦੀ ਹੈ ਲਪੇਟੀ ਰੋਟੀ, ਹੈ ਨਾ। ਤੇ ਲਓ ਜੀ, ਆਪਾਂ ਡੱਬੇ ਜਿਹੜੇ ਸਾਰੇ ਧੋ ਦਿੰਦੇ ਆ। ਦੇਖੋ ਦਾਲ ਉਬਲ ਗਈ ਨਾ, ਹੋ ਗਿਆ ਨੁਕਸਾਨ। ਚਲੋ ਜੀ, ਅੱਜ ਮੈਂ ਪਤਾ ਨਹੀਂ ਕੀ ਗੱਲ ਆ, ਪਹਿਲਾਂ ਮੈਂ ਚਾਹ ਵਾਲਤੀ, ਫਿਰ ਮੈਂ ਦਾਲ ਵਾਲਤੀ, ਮੈਂ ਗੈਸ ਬੰਦ ਕਰਤਾ। ਮੈਂ ਕਿਹਾ ਮੈਂ ਭਾਂਡੇ ਮਾਂਜ ਕੇ ਫੇਰ ਆ ਜਿਹੜੀ ਗੈਸ 'ਤੇ ਦੂਜੇ 'ਤੇ ਦਾਲ ਧਰੂੰਗੀ ਤੇ ਇਹ ਵਾਲਾ ਗੈਸ ਆ ਜਿਹੜਾ ਮੈਂ ਸਾਫ਼ ਕਰੂੰਗੀ। ਤੇ ਪਹਿਲਾਂ ਮੈਂ ਲੰਚ ਬਾਕਸ ਆ ਜਿਹੜੇ ਚੰਗੀ ਤਰ੍ਹਾਂ ਮੈਂ ਕਿਹਾ ਮਾਂਜ ਸਵਾਰ ਕੇ ਰੱਖ ਦੇਵਾਂ।
ਲਓ ਜੀ, ਲੰਚ ਬਾਕਸ ਆਪਣੇ ਧੋਤੇ ਗਏ ਆ ਤੇ ਹੁਣ ਜਿਹੜੀ ਦਾਲ ਆ ਮੈਂ ਦੂਜੇ ਗੈਸ ਤੇ ਰੱਖ ਦਿੱਤੀ ਆ। ਤੇ ਹੁਣ ਜਿਹੜਾ ਗੈਸ ਆ ਮੈਂ ਸਾਫ਼ ਕਰੂੰਗੀ, ਕਿਉਂਕਿ ਉੱਬਲ ਕੇ ਵਿੱਚ ਪੈ ਗਈ ਤੇ ਜੇ ਨਾ ਸਾਫ਼ ਕੀਤਾ ਤੇ ਫਿਰ ਤੁਹਾਨੂੰ ਪਤਾ ਹਨਾ ਭੈੜਾ ਲੱਗਦਾ ਵਾ, ਤੇ ਆਪਾਂ ਸਾਫ਼ ਸਫਾਈ ਕਰੀਦੀ ਹੈ ਪੂਰੀ ਫੁੱਲ। ਤੇ ਲਓ ਜੀ, ਆਪਾਂ ਗੈਸ ਆ ਜਿਹੜਾ ਸਾਫ਼ ਕਰਨ ਲੱਗ ਗਏ ਇੱਥੇ। ਤੇ ਪਹਿਲਾਂ ਜਦੋਂ ਮੈਂ ਚਾਹ ਵਾਲਾ ਗੈਸ ਸਾਫ਼ ਕਰਦੀ ਸੀ ਨਾ, ਉਦੋਂ ਤਾਂ ਮੇਰੀ ਉਂਗਲੀ ਤੇ ਵੀ ਗਰਮ ਗਰਮ ਉਹ ਜਿਹੜਾ ਲੱਗਿਆ ਕੀ ਕਹਿੰਦੇ ਹੁੰਦੇ ਆ, ਹੈਂਗਰ ਜਿਹਾ ਰੱਖਿਆ ਹੁੰਦਾ ਗੈਸ ਦੇ ਉੱਪਰ, ਉਹ ਲੱਗ ਗਿਆ ਸੀ ਤੇ ਉਂਗਲੀ ਨਾ ਮੇਰੀ ਜਲਨ ਜਿਹੀ ਹੋਣ ਲੱਗ ਗਈ। ਫਿਰ ਮੈਂ ਕੋਲਗੇਟ ਲਾ ਲਈ ਤੇ ਉਹਦੇ ਨਾਲ ਬਚਤ ਹੋ ਗਈ ਹੈ ਨਾ। ਤੇ ਚਲੋ ਜੀ, ਆਪਾਂ ਜਿਹੜਾ ਗੈਸ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਦਈਏ। ਤੇ ਦਾਲ ਆਪਾਂ ਜਿਹੜੀ ਹੈਗੀ ਧਰ ਦਿੱਤੀ ਹੈ ਤੇ ਇੱਥੇ ਗੈਸ ਜਿਹੜਾ ਮੈਂ ਸਿਮ ਕਰਤਾ, ਮੈਂ ਕਿਹਾ ਸਿਮ ਤੇ ਹੀ ਬਣੀ ਜਾਊ। ਤੇ ਸੈਲਫ ਵੀ ਇਹ ਸਾਫ਼ ਕਰਤੀ ਹੈ। ਸੈਲਫ ਤੇ ਪੱਥਰ ਨਾ ਲੱਗੇ ਹੋਣ ਕਰਕੇ ਨਾ ਦੋ ਤਿੰਨ ਵਾਰ ਸਾਫ਼ ਕਰਨੀ ਪੈਂਦੀ ਹੈ। ਪੱਥਰ ਲੱਗੇ ਤੋਂ ਵੀ ਚਲੋ ਕਰਨੀ ਤਾਂ ਪੈਂਦੀ ਹੈ, ਪਰ ਇਹ ਨਾ ਉੱਥੋਂ ਨੀਵੀਂ ਆ ਥੋੜ੍ਹੀ ਜਿਹੀ, ਜਿੱਥੇ ਇਹ ਬੋਤਲ ਦਾ ਢੱਕਣ ਪਿਆ ਤੇ ਇੱਥੇ ਪਾਣੀ ਖੜ੍ਹ ਜਾਂਦਾ ਵਾ, ਤਾਂ ਕਰਕੇ ਫਿਰ ਮੈਨੂੰ ਇਹ ਵਾਰ-ਵਾਰ ਕੱਪੜਾ ਮਾਰੀ ਜਾਣਾ ਪੈਂਦਾ, ਮਾਰੀ ਜਾਣਾ ਪੈਂਦਾ। ਤੇ ਇਹ ਬੋਤਲਾਂ ਵੀ ਮੈਂ ਭਰ ਕੇ ਲਾ ਦਿੰਦੀ ਫਰਿੱਜ ਵਿੱਚ, ਕਿਉਂਕਿ ਕੱਲ੍ਹ ਨੂੰ ਇਹਨਾਂ ਨੇ ਸਕੂਲ ਲੈ ਕੇ ਜਾਣੀਆਂ ਨੇ ਤੇ ਫਿਰ ਆਪਦੀਆਂ ਚੁੱਕ ਕੇ ਇੱਦਾਂ ਹੀ ਲੈ ਜਾਣਗੇ, ਨਹੀਂ ਫਿਰ ਸਾਡੀਆਂ ਜਿਹੜੀਆਂ ਘਰੇ ਵਰਤਣ ਨੂੰ ਬੋਤਲਾਂ ਲਾਈਆਂ ਹੁੰਦੀਆਂ ਉਹ ਚੱਕਦੇ ਨੇ। ਤੇ ਇੱਥੇ ਮੈਂ ਆਟਾ ਛਾਣ ਲੂੰਗੀ, ਆਟਾ ਗੁੰਨ ਲੂੰਗੀ, ਕਿਉਂਕਿ ਰਸੋਈ ਵਿੱਚ ਜਦੋਂ ਵੜ ਜਾਈਦਾ ਨਾ ਫਿਰ ਡੇਢ ਘੰਟਾ ਤਾਂ ਮੇਰਾ ਰਸੋਈ ਵਿੱਚ ਲੱਗ ਜਾਂਦਾ ਹੈ। ਹੁਣ ਇਹ ਵਲੌਗ ਦੀ ਸਪੀਡ ਵਧਾਈ ਕਰਕੇ ਇਹ 13 ਮਿੰਟ ਦਾ ਵਲੌਗ ਬਣਿਆ, ਨਹੀਂ ਇਹ ਵਲੌਗ ਜਿਹੜਾ ਹੈਗਾ ਆ ਮੈਂ ਬਣਾਇਆ ਆ ਤਾਂ ਮੇਰਾ ਪੂਰਾ 45 ਮਿੰਟ ਦਾ ਵਲੌਗ ਸੀਗਾ ਤੇ ਵਿੱਚੋਂ ਵਿੱਚੋਂ ਮੈਂ ਸਕਿੱਪ ਵੀ ਕਰੀ ਗਈ ਹਾਂ, ਹੈ ਨਾ। ਤੇ ਉੱਧਰ ਜਿਹੜੀ ਮੇਰੀ ਦਾਲ ਵੀ ਉਬਲੀ ਜਾਂਦੀ ਹੈ ਤੇ ਇੱਧਰ ਆਪਾਂ ਜਿਹੜਾ ਹੈਗਾ ਆ ਆਟਾ ਗੁੰਨਣ ਲੱਗ ਗਏ। ਆਟਾ ਗੁੰਨ ਕੇ ਮੈਂ ਰੱਖ ਦੂੰਗੀ, ਬਸ ਰੋਟੀ ਉਦੋਂ ਲਾਵਾਂਗੇ ਜਦੋਂ ਅਸੀਂ ਖਾਣੀ ਹੋਊਗੀ, ਹੈ ਨਾ। ਤੇ ਚਲੋ ਜੀ, ਆਟਾ ਆਪਾਂ ਗੁੰਨ ਲੈਣਾ ਆ ਫਟਾਫਟ। ਮੈਂ ਅੱਜ ਖੜ੍ਹ ਕੇ ਹੀ ਆਟਾ ਗੁੰਨ ਦੇਣਾ, ਪਹਿਲਾਂ ਮੈਂ ਬਹਿ ਕੇ ਗੁੰਨਦੀ ਹੁੰਦੀ ਹਾਂ, ਵੈਸੇ ਖੜ੍ਹ ਕੇ ਵੀ ਕਈ ਵਾਰ ਗੁੰਨ ਲੈਂਦਾ ਆ, ਤੇ ਅੱਜ ਮੈਂ ਕਿਹਾ ਚਲੋ ਖੜ੍ਹ ਕੇ ਆਟਾ ਗੁੰਨ ਲੈਂਦੇ ਹਾਂ। ਕੰਮ ਤਾਂ ਜਿਹੜੇ ਰਸੋਈ ਦੇ ਨਿਬੜਦੇ ਹੀ ਨਹੀਂ ਹੈ ਨਾ, ਸਾਰਾ ਦਿਨ ਹੀ ਨਹੀਂ ਨਿਬੜਦੇ ਹੈਗੇ ਗੇ। ਤੇ ਮੈਂ ਚਲੋ ਫਿਰ ਵੀ ਥੋੜ੍ਹਾ ਬਹੁਤ ਆਰਾਮ ਕਰ ਵੀ ਲਈਦਾ ਆ। ਤੇ ਮੈਂ ਪਹਿਲਾਂ ਕੱਪੜੇ ਵੀ ਸਿਲਾਈ ਕਰਨ ਲੱਗਦੀ ਸੀ ਅੱਜ, ਤੇ ਫਿਰ ਮੇਰੀ ਮਸ਼ੀਨ ਦੇ ਵਿੱਚ ਪਤਾ ਨਹੀਂ ਕੀ ਗੱਲ ਹੈ ਨਾ, ਕਰੰਟ ਆਉਣ ਲੱਗ ਗਿਆ। ਤੇ ਮੈਂ ਫਿਰ ਸਰਦਾਰ ਜੀ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਅੱਜ ਕੱਪੜੇ ਸਿਲਾਈ ਕਰਨ ਨੂੰ ਰਹਿਣ ਦੇ, ਮੈਂ ਘਰੇ ਆਣ ਕੇ ਚੈੱਕ ਕਰੂੰਗਾ ਵੀ ਕੀ ਹੋਇਆ, ਕਾਹਤੋਂ ਇੱਦਾਂ ਕਰੰਟ ਆਉਂਦਾ, ਕੋਈ ਤਾਰ ਤੂਰ ਜੁੜਦੀ ਹੋਣੀ ਆ ਹੈ ਨਾ, ਤਾਂ ਹੀ ਕਰੰਟ ਮਾਰਦੀ ਹੈ ਮਸ਼ੀਨ। ਮੈਂ ਕਿਹਾ ਚਲੋ ਠੀਕ ਆ। ਫਿਰ ਉਹ ਮੈਂ ਅੱਜ ਸਕਿੱਪ ਕਰਤੇ। ਫਿਰ ਇੱਕ ਬਾਰਿਸ਼ ਨੇ ਬਹੁਤ ਜ਼ਿਆਦਾ ਦੁਖੀ ਕੀਤਾ, ਮੀਂਹ ਪੈ ਕੇ ਜਦੋਂ ਮੀਂਹ ਪੈ ਜਾਂਦਾ ਉਸ ਤੋਂ ਬਾਅਦ ਗਰਮੈਸ਼ ਹੋ ਜਾਂਦੀ ਹੈ ਤੇ ਬਹੁਤ ਔਖਾ ਹੋ ਜਾਂਦਾ ਹੈ ਨਾ ਮੀਂਹ ਪਏ ਤੋਂ ਬਾਅਦ, ਤੇ ਗਰਮੈਸ਼ ਹੋ ਜਾਂਦੀ ਹੈ। ਤੇ ਮੈਂ ਪੱਖਾ ਵੀ ਇੱਥੇ ਬੰਦ ਕੀਤਾ ਹੋਇਆ ਸੀ, ਪੱਖੀ ਚੱਲਦੀ ਸੀ ਤੇ ਪੱਖੀ ਦੀ ਹਵਾ ਜਿਹੜੀ ਫਿਰ ਮੈਂ ਤਾਂਹ ਨੂੰ ਕਰੀ ਨਹੀਂ ਸੈਲਫ ਵੱਲੀ ਨੂੰ, ਤੇ ਮੈਂ ਕਿਹਾ ਵੀ ਜੇ ਕਰ ਲਈ ਤਾਂ ਫਿਰ ਮੇਰੇ ਜਿਹੜੇ ਹੈਗੇ ਆ ਗੈਸ ਬੁਝ ਜੂਗਾ ਮੇਰਾ ਤੇ ਫਿਰ ਔਖਾ ਹੋ ਜੂਗਾ। ਚਲੋ ਜੀ, ਆਪਾਂ ਆਟਾ ਗੁੰਨਤਾ ਤੇ ਹੁਣ ਦੇ ਦਿਆਂਗੇ ਆਪਾਂ ਆਟੇ ਤੇ ਪੋਣਾ ਤੇ ਹੱਥ ਧੋ ਲਵਾਂਗੇ ਤੇ ਕੌਲਾ ਵੀ ਧੋ ਕੇ ਰੱਖ ਦਾਂਗੇ। ਤੇ ਡੈਡੀ ਧਾਰ ਚੋ ਕੇ ਲੈ ਕੇ ਆਏ ਆ, ਤੇ ਇਹ ਡੈਡੀ ਉਹ ਪਤਾ ਕਿ ਗਾਂ ਸਾਨੂੰ ਧਾਰ ਹੀ ਨਹੀਂ ਚੋਣ ਦਿੰਦੀ ਹੈਗੀ, ਡੈਡੀ ਚੋ ਕੇ ਲੈ ਕੇ ਆਉਂਦੇ ਆ। ਫਿਰ ਡੈਡੀ ਤੋਂ ਚੋ ਕੇ ਲੈ ਕੇ ਆਏ ਹੈਗੇ ਤੇ ਮੀਂਹ ਦਾ ਕਰਕੇ ਫਿਰ ਇਹ ਕੁੜਤਾ ਜਿਹਾ ਜਿਹੜਾ ਇੱਦਾਂ ਟੰਗ ਲੈਂਦੇ ਹੈਗੇ। ਹੁਣ ਮੈਂ ਪੱਖੀ ਲਾਈ ਆ ਇੱਥੇ।
ਮੈਂ ਕਿਹਾ ਲਾ ਲੈਂਦੀ ਹਾਂ ਚਲੋ, ਤੇ ਮੈਂ ਕਿਹਾ ਵਾਇਸ ਓਵਰ ਕਰਕੇ ਪਾ ਦੂੰਗੀ। ਤੇ ਇਹ ਮੈਂ ਗੰਢੇ ਆ ਜਿਹੜੇ ਛਿੱਲ ਰਹੀ ਹਾਂ। ਤੇ ਮੈਂ ਕਹਿੰਦੀ ਸੀਗੀ ਪਹਿਲਾਂ ਵੀ ਹੈ ਨਾ ਗੰਢੇ ਸਾਡੇ ਡੈਡੀ ਕਹਿੰਦੇ ਆਪਾਂ ਪਰਸੋਂ ਗੰਢੇ ਲਏ, ਗੰਢੇ ਕਿੱਧਰ ਗਏ? ਤੇ ਮੈਂ ਕਿਹਾ ਮੈਨੂੰ ਕੀ ਪਤਾ ਗੰਢੇ ਕਿੱਧਰ ਗਏ ਹੈ ਨਾ। ਗੰਢਿਆਂ ਪਿੱਛੇ ਸਾਡੀ ਲੜਾਈ ਹੋ ਗਈ ਆ। ਤੇ ਹੁਣ ਇੱਥੇ ਮੰਮੀ ਵੀ ਆਉਣਗੇ। ਤੇ ਮੈਂ ਗੰਢੇ ਚੀਰਦੀ ਸੀਗੀ, ਮੈਂ ਕਿਹਾ ਤਿੰਨ ਗੰਢੇ ਆ। ਮੰਮੀ ਕਹਿੰਦੀ ਕਿੱਧਰ ਗਏ? ਕਹਿੰਦੀ, ਮੈਂ ਕਿਹਾ ਮੈਨੂੰ ਕੀ ਪਤਾ ਕਿੱਧਰ ਗਏ। ਫਿਰ ਕਹਿੰਦੇ ਆਪਾਂ ਚਟਣੀ ਬਣਾ ਲਈ, ਫਿਰ ਪਕੌੜਿਆਂ 'ਚ ਪਾ ਲਈ, ਫਿਰ ਕਹਿੰਦੇ ਸਬਜ਼ੀ 'ਚ ਪਾ ਲਈ ਪਰਮਲਾਂ ਦੀ 'ਚ ਕਿੰਨੇ, ਫਿਰ ਕਹਿੰਦੇ ਮਟਰਾਂ ਦੀ ਦਾਲ ਬਣਾ ਲਈ, ਫਿਰ ਕਹਿੰਦੇ ਤੂੰ ਪਰਸੋਂ ਭਿੰਡੀਆਂ ਬਣਾ ਕੇ ਦਿੱਤੀਆਂ ਕੁੜੀ ਨੂੰ, ਉਹਦੇ 'ਚ ਪਾ ਲਈ। ਤੇ ਗੰਢੇ ਕੀ ਕਰਨ ਹੈ ਨਾ। ਫਿਰ ਜਦੋਂ ਦਾਲ ਸਬਜ਼ੀ ਕੋਈ ਖਾਂਦੇ ਆ ਤੇ ਉਦੋਂ ਕੱਟ ਲੈਂਦੇ ਆ ਨਾਲ, ਫਿਰ ਉਹ ਵੀ ਖਾਂਦੇ ਆ ਹੈ ਨਾ। ਮੈਂ ਕਿਹਾ ਚਲੋ ਠੀਕ ਆ। ਤੇ ਇੱਥੇ ਮੈਂ ਤੜਕਾ ਲਾਉਣ ਦੀ ਤਿਆਰੀ ਕਰਦੀ ਸੀ ਤੇ ਤੜਕਾ ਲਾਉਂਗੀ ਮੈਂ। ਘਿਓ ਪਾ ਲਿਆ ਆ ਤੇ ਘਿਓ ਹੋ ਜਾਊਗਾ ਗਰਮ। ਤੇ ਡੈਡੀ ਇੱਥੇ ਗਾਂ ਸਾਡੇ ਬੱਚੇ ਨੂੰ ਨਾ ਮੋਕ ਜਿਹੀ ਲੱਗੀ ਹੋਈ ਹੈ, ਮਤਲਬ ਦੁੱਧ ਪੀ ਲਿਆ, ਚੁੰਘ ਗਿਆ ਸਾਰਾ ਰਾਤ ਨੂੰ ਕੱਲ੍ਹ, ਤੇ ਮਤਲਬ ਵੀਰਵਾਰ ਦੀ ਰਾਤ ਨੂੰ। ਇਹ ਵਲੋਗ ਆ ਜਿਹੜਾ ਸ਼ੁੱਕਰਵਾਰ ਨੂੰ ਬਣ ਰਿਹਾ ਵਾ। ਤੇ ਸਾਰਾ ਉਹ ਦੁੱਧ ਚੁੰਘ ਗਿਆ ਤੇ ਫਿਰ ਉਹਨੂੰ ਨਾ ਹੁਣ ਦੁੱਧ, ਮਤਲਬ ਦੁੱਧ ਜਿਹਾ ਹੀ, ਮਤਲਬ ਮੋਕ ਮਾਰੀ ਜਾਂਦਾ ਦੁੱਧ ਜਿਹੀ ਦੀ ਕੋਈ। ਤੇ ਫਿਰ ਉਹ ਡੈਡੀ ਦਵਾਈ ਜਿਹੀ ਦਿੰਦੇ ਆ ਕੁੱਟ ਕੇ, ਤੇ ਉਹ ਕੁੱਟ ਕੇ ਲੈ ਕੇ ਗਏ ਆ। ਤੇ ਇੱਥੇ ਮੈਂ ਘਿਓ ਦੇ ਵਿੱਚ ਜੀਰਾ ਪਾਤਾ ਤੇ ਪਿਆਜ਼ ਵੀ ਪਾਤੇ ਆ, ਤੇ ਹੁਣ ਇਹ ਤੜਕਾ ਜਿਹੜਾ ਭੁੱਜ ਜੂਗਾ ਜਲਦੀ ਜਲਦੀ। ਤੇ ਮੈਂ ਗਈ ਸੀ ਇੱਥੇ ਟਾਈਮ ਦੇਖਣ, ਟਾਈਮ ਹੋ ਗਿਆ ਸੀ 7 ਵੱਜਣ 'ਚ 5 ਮਿੰਟ ਰਹਿੰਦੇ ਸੀਗੇ ਸ਼ਾਮ ਦੇ। ਚਲੋ ਜੀ, ਆਪਾਂ ਪਿਆਜ਼ ਆ ਜਿਹੜੇ ਭੁੰਨ ਦਿੰਨੇ ਹੈਗੇ। ਤੇ ਮੈਂ ਮੰਮੀ ਨੂੰ ਕਿਹਾ, ਮੰਮੀ ਨੇ ਹੁਣਾਂ ਨੇ ਜਾਣਾ ਸੀਗਾ ਦਵਾਈ ਲੈਣ ਡਾਕਟਰ ਦੇ, ਤੇ ਮੈਂ ਕਿਹਾ ਮੰਮੀ ਤੁਸੀਂ ਐਂ ਕਰੋ, ਮੈਨੂੰ ਦੁੱਧ ਵਧਾ ਕੇ ਦੇ ਜਾਓ ਹੈ ਨਾ, ਫਿਰ ਜਿਹੜਾ ਹੈਗਾ ਆ ਮੈਂ ਦੁੱਧ ਗਰਮ ਕਰ ਦੂੰਗੀ, ਠੰਡਾ ਹੋ ਜਾਊਗਾ ਜਦੋਂ ਨੂੰ ਬੱਚਿਆਂ ਨੇ ਪੀਣਾ ਆ, ਨਹੀਂ ਫਿਰ ਠੰਡਾ ਨਹੀਂ ਹੁੰਦਾ। ਲਓ ਜੀ, ਆਪਾਂ ਤੜਕਾ ਵੀ ਦਾਲ 'ਚ ਪਾਤਾ ਤੇ ਇੱਧਰ ਮੰਮੀ ਦੁੱਧ ਵਧਾਈ ਜਾਂਦੇ ਆ, ਕਿਉਂਕਿ ਮੰਮੀ ਨਾ ਫਿਰ ਆਪਦੇ ਹਿਸਾਬ ਦੇ ਨਾਲ ਸੈੱਟ ਕਰ ਦਿੰਦੇ ਆ। ਜੇ ਮੈਂ ਵਧਾਉਂਦੀ ਹਾਂ ਫਿਰ ਇਹਨਾਂ ਨੂੰ ਪਸੰਦ ਨਹੀਂ ਆਉਂਦਾ। ਇਹ ਕਹਿ ਦਿੰਦੇ ਨਹੀਂ ਤੂੰ ਐਂ ਕਰਨਾ ਸੀ, ਐਂ ਕਰਨਾ ਸੀ, ਆਹ ਗੜਵੀ 'ਚ ਦੁੱਧ ਇੰਨਾ ਰੱਖਣਾ ਸੀਗਾ ਤੇ ਪਤੀਲੀ 'ਚ ਇੰਨਾ ਪਾਉਣਾ ਸੀਗਾ, ਫਿਰ ਐਂ ਕਰਨ ਲੱਗ ਜਾਂਦੇ। ਤੇ ਮੈਂ ਕਿਹਾ ਤੁਸੀਂ ਵਧਾ ਦਿਓ ਦੁੱਧ ਤੇ ਮੈਂ ਜਿਹੜਾ ਹੈਗਾ ਆ ਵੀ ਹੋਰ ਕੰਮ ਕਰ ਲੈਂਦੀ ਹਾਂ ਉਹਨੇ। ਤੇ ਉੱਧਰ ਮੈਂ ਦੁੱਧ ਵੀ ਗੈਸ 'ਤੇ ਧਰਤਾ ਤੇ ਦਾਲ ਵੀ ਆਪਣੀ ਜਿਹੜੀ ਬਣੀ ਜਾਂਦੀ ਹੈ, ਤੇ ਜਿਹੜੇ ਭਾਂਡੇ ਹੋਰ ਪਏ ਸੀਗੇ ਫਿਰ ਉਹ ਵੀ ਮੈਂ ਮਾਂਜਣ ਲੱਗ ਗਈ। ਮੈਂ ਕਿਹਾ ਚਲੋ ਇਹ ਵੀ ਮਾਂਜਦੇ ਆ, ਦੁੱਧ ਵਾਲੇ ਹੋ ਜਾਂਦੇ ਆ। ਫਿਰ ਆਹ ਚਾਹ ਵਾਲਾ ਡੋਂਗਾ ਸੀਗਾ, ਚਾਹ ਇਹਦੇ 'ਚ ਚਾਹ ਪਈ ਸੀ ਥੋੜ੍ਹੀ ਜਿਹੀ, ਤੇ ਉਹ ਫਿਰ ਜਤਿੰਦਰ ਨੇ ਪੀ ਲਈ, ਮੇਰੇ ਦਿਓਰ ਨੇ ਪੀ ਲਈ, ਤੇ ਮੈਂ ਕਿਹਾ ਚਲੋ ਹੁਣ ਇਹ ਖਾਲੀ ਹੋ ਗਿਆ ਤੇ ਹੁਣ ਇਹ ਵੀ ਮੈਂ ਮਾਂਜ ਦੇਵਾਂ। ਤੇ ਚਲੋ ਜੀ, ਭਾਂਡੇ ਜਿਹੜੇ ਹੈਗੇ ਆ ਹੋ ਹੀ ਜਾਂਦੇ ਹੁੰਦੇ ਹਨਾ, ਪਰਿਵਾਰਾਂ ਵਾਲੇ ਘਰੇ ਭਾਂਡੇ ਹੁੰਦੇ ਹੈਗੇ। ਤੇ ਚਲੋ ਜੀ, ਗੰਢਿਆਂ ਦਾ ਰੌਲਾ ਸਾਡਾ ਵਾਹਵਾ ਪਿਆ। ਫਿਰ ਮੈਂ ਕਿਹਾ ਗੰਢੇ ਹੁਣ ਵਰਤੇ ਗਏ, ਹੁਣ ਕੀ ਕਰਾਂ ਮੈਂ ਹੈ ਨਾ। ਤੇ ਚਲੋ ਜੀ, ਆਪਾਂ ਜਿਹੜੇ ਹੈਗੇ ਭਾਂਡੇ ਦੇਖ ਲਓ, ਕੜਾਹੀ ਮੈਂ ਹੁਣ ਮਾਂਜੀ ਸੀ, ਹੁਣ ਫੇਰ ਇਹਦੇ ਵਿੱਚ ਤੜਕਾ ਭੁੰਨ ਲਿਆ। ਮਤਲਬ ਇਹਨੂੰ ਇੰਨਾ ਯੂਜ਼ ਕਰਦੇ ਆ, ਇੰਨਾ ਯੂਜ਼ ਕਰਦੇ ਆ, ਪਕੌੜੇ ਕੱਢਣੇ ਆ, ਤੜਕਾ ਬਣਾਉਣਾ ਆ, ਸੁੱਕੀ ਸਬਜ਼ੀ ਬਣਾਉਣੀ ਆ, ਇਹੀ ਕੜਾਹੀ ਚੱਲਦੀ ਹੈ ਸਾਡੀ ਹੈ ਨਾ। ਕੜਾਹੀਆਂ ਸਾਡੇ ਹੈਗੀਆਂ ਹੋਰ ਵੀ ਤਿੰਨ ਚਾਰ ਕੜਾਹੀਆਂ ਨੇ, ਦੋ ਤਾਂ ਐਡੀਆਂ ਐਡੀਆਂ ਹੀ ਨੇ ਤੇ ਦੋ ਸਾਡੇ ਵੱਡੀਆਂ ਨੇ ਤੇ ਇੱਕ ਸਾਡੇ ਲੋਹੇ ਦੀ ਕੜਾਹੀ ਵੱਡੀ ਹੈਗੀ ਹੈ, ਤੇ ਪਰ ਅਸੀਂ ਮਤਲਬ ਇਹਨੂੰ ਜ਼ਿਆਦਾ ਯੂਜ਼ ਕਰਨਾ ਹੈ ਨਾ।
ਇੱਦਾਂ ਤੜਕੇ ਵਾਲੀ ਬਾਟੀ ਵੀ ਹੈਗੀ, ਉਹਨੂੰ ਅਸੀਂ ਬਿਲਕੁਲ ਹੀ ਨਹੀਂ ਯੂਜ਼ ਕਰਦੇ। ਜਿਹੜਾ ਤੜਕੇ ਵਾਲਾ ਪੈਨ ਹੁੰਦਾ ਵਾ, ਉਹਨੂੰ ਅਸੀਂ ਬਿਲਕੁਲ ਨਹੀਂ ਯੂਜ਼ ਕਰਦੇ, ਉਹ ਸਾਡਾ ਉਵੇਂ ਹੀ ਪਿਆ ਰਹਿੰਦਾ ਆ। ਤੇ ਚਲੋ ਜੀ, ਮੈਂ ਇੱਥੇ ਦਾਲ ਦੇਖੀ ਤੇ ਇੱਧਰ ਦੁੱਧ ਵੀ ਦੇਖ ਲਿਆ ਤੇ ਨਾਲ ਦੀ ਨਾਲ ਮੈਂ ਭਾਂਡੇ ਧੋਤੇ ਤੇ ਫਿਰ ਮੈਂ ਪੀਤਾ ਪਾਣੀ, ਕਿਉਂਕਿ ਗਰਮੀ ਦੇ ਵਿੱਚ ਪਿਆਸ ਲੱਗਦੀ ਰਹਿੰਦੀ ਆ। ਪਰ ਫਰਿੱਜ ਦੇ ਵਿੱਚ ਕਾਫੀ ਜ਼ਿਆਦਾ ਠੰਡਾ ਪਾਣੀ ਸੀ ਤੇ ਮੈਂ ਮਿਕਸ ਕਰਕੇ ਪੀਂਦੀ ਹਾਂ, ਤੇ ਜ਼ਿਆਦਾ ਠੰਡਾ ਪੀ ਲਾਂ ਫਿਰ ਮੇਰੇ ਨਾ ਦੰਦਾਂ ਦੇ ਵਿੱਚ ਪੀੜ ਪੈਣ ਲੱਗ ਜਾਂਦੀ ਹੈ। ਤੇ ਲਓ ਜੀ, ਇਹਦੇ 'ਚ ਪਈ ਸੀ ਦਾਲ ਕੱਲ੍ਹ ਵਾਲੀ ਤੇ ਮੈਂ ਇਹ ਵੀ ਡੋਲ੍ਹਤੀ। ਮੈਂ ਕਿਹਾ ਚਲੋ ਇਹ ਵੀ ਡੋਲ੍ਹ ਦਿੰਦੇ ਹਾਂ। ਅਸੀਂ ਦੋ ਬਣਾਈਆਂ ਸੀ ਕੱਲ੍ਹ, ਇੱਕ ਆਲੂ ਮਟਰ ਦੀ ਸਬਜ਼ੀ ਸੀਗੀ ਤੇ ਇੱਕ ਆਪਣੀ ਸੀਗੀ ਪਰਮਲ ਦੀ ਸਬਜ਼ੀ। ਤੇ ਇਹ ਵੀ ਮੈਂ ਬਰਤਨ ਆ ਜਿਹੜੇ ਸਾਫ਼ ਕਰ ਦਿੱਤੇ। ਤੇ ਦੁੱਧ ਆਪਣਾ ਹਾਲੇ ਆਇਆ ਨਹੀਂ ਗਾ। ਕਹਿੰਦੇ ਹੁੰਦੇ ਆ ਨਜ਼ਰ ਹਟੀ ਦੁਰਘਟਨਾ ਘਟੀ। ਤੇ ਮੈਂ ਕਿਹਾ ਮੈਂ ਹੁਣ ਕੋਲ ਹੀ ਖੜੂੰਗੀ ਦੁੱਧ ਦੇ, ਕਿਉਂਕਿ ਹੁਣ ਉਬਾਲੀ ਆਉਣ ਵਾਲੀ ਆ। ਤੇ ਇੱਥੇ ਮੈਂ ਹੱਥ ਦੇਖਦੀ ਸੀ, ਮੇਰਾ ਹੱਥ ਮੱਚ ਗਿਆ ਸੀਗਾ। ਇਹਦਾ ਉਹ ਕੰਮ ਹੁੰਦਾ ਵੀ ਨਜ਼ਰ ਹਟੀ ਦੁਰਘਟਨਾ ਘਟੀ, ਮਤਲਬ ਅੱਚ ਵੀ ਜੀ ਲੱਗ ਜਾਂਦੀ ਆ। ਤੇ ਜਦੋਂ ਦੇਖੀ ਜਾਂਦੇ ਦੇਖੀ ਜਾਂਦੇ ਦੁੱਧ ਨੂੰ ਉਬਾਲੀ ਨਹੀਂ ਆਉਂਦੀ ਗੀ, ਤੇ ਜਦੋਂ ਆਪਾਂ ਮਾੜਾ ਜਿਹਾ ਧਿਆਨ ਪਾਸੇ ਕਰ ਲੈਂਦੇ ਤੇ ਜਦੀ ਦੁੱਧ ਨੂੰ ਉਬਾਲੀ ਆ ਜਾਂਦੀ ਆ। ਕਾਫੀ ਵਾਰ ਮੇਰੇ ਨਾਲ ਹੋਇਆ। ਮੈਂ ਕਿਹਾ ਅੱਜ ਨਾ ਮੈਂ ਤਾਂ ਦੋ ਵਾਰੀ ਚੀਜ਼ ਉਬਾਲਤੀ, ਪਹਿਲਾਂ ਚਾਹ ਉਬਾਲਤੀ ਤੇ ਫਿਰ ਮੈਂ ਦਾਲ ਉਬਾਲਤੀ, ਤੇ ਹੁਣ ਦੁੱਧ ਨਹੀਂ ਮੈਂ ਉਬਲਣ ਦੇਣਾ, ਹੁਣ ਮੈਂ ਪੂਰੀ ਨਿਗਾਹ ਰੱਖੂੰਗੀ, ਪੂਰੀ ਐਂ ਸਿਕਿਉਰਿਟੀ ਬਣ ਕੇ ਖੜ੍ਹੀ ਸੀ ਇੱਥੇ ਮੈਂ। ਚਲੋ ਜੀ, ਮੈਂ ਕਿਹਾ ਦੁੱਧ ਤਾਂ ਉਬਾਲ ਲਈਏ, ਕਿਉਂਕਿ ਨਾ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਦੁੱਧ ਨਾ ਪੀਏ। ਜਿਹੜਾ ਗਿੱਝਿਆ ਹੋਵੇ ਤੇ ਉਹ ਉਸੇ ਤਰ੍ਹਾਂ ਹੀ ਗਿੱਝਿਆ ਰਹਿੰਦਾ ਆ। ਤੇ ਚਲੋ ਜੀ, ਆਪਣਾ ਦੁੱਧ ਵੀ ਉਬਾਲੀ ਆ ਗਈ ਤੇ ਆਪਾਂ ਜਿਹੜਾ ਹੈਗਾ ਆ ਥੋੜ੍ਹਾ ਜਿਹਾ ਮੈਂ ਕਿਹਾ ਹਵਾ ਮਾਰ ਕੇ ਥੱਲੇ ਕਰ ਦਈਏ। ਤੇ ਚਲੋ ਜੀ। ਲਓ ਜੀ, 7 ਵੱਜ ਕੇ 10 ਕੁ ਮਿੰਟ ਹੋ ਗਏ ਆ ਤੇ ਕਿਚਨ ਦਾ ਕੰਮ ਆਪਣਾ ਤਕਰੀਬਨ ਨਿਬੜ ਗਿਆ, ਬਸ ਰੋਟੀ ਪਕਾਉਣ ਵਾਲੀ ਰਹਿੰਦੀ ਆ। ਤੇ ਵਲੌਗ ਦਾ ਕਰਦੇ ਹਾਂ ਆਪਾਂ ਐਂਡ। ਤੇ ਪਹਿਲਾਂ ਤੁਹਾਨੂੰ ਝਲਕ ਦਿਖਾ ਦਈਏ ਮੌਸਮ ਦੀ। ਦੇਖੋ, ਬੱਦਲਵਾਹੀ ਬਣੀ ਹੋਈ ਆ ਤੇ ਕਦੇ ਵੀ ਮੀਂਹ ਆ ਸਕਦਾ ਕਿਸੇ ਵੀ ਟਾਈਮ ਤੇ। ਸਾਡੇ ਦਰਖਤ ਦੇਖੋ ਕਿੰਨੇ ਲਾਏ ਹੋਏ ਆ ਘਰੇ, ਹਰਿਆਲੀ ਹਰਿਆਲੀ ਆ। ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।